ਤੁਹਾਡਾ DIG Harcharan Singh Bhullar ਦੇ ਨਾਲ ਕੀ ਨੇੜਤਾ ਤੁਹਾਡੀ, ਕੀ ਉਹਨਾਂ ਦੇ ਨਾਲ ਤੁਹਾਡਾ ਸੰਪਰਕ ਹੈ, ਕੀ ਤੁਸੀਂ ਦਲਾਲੀ ਕੀਤੀ ਹੈ?
ਸਰ ਦੇਖੋ, ਹਰਚਰਨ ਸਿੰਘ ਭੁੱਲਰ ਇੱਕ SSP ਵੀ ਰਹੇ ਨੇ ਸਾਡੇ ਸੰਗਰੂਰ 'ਚ, DIG ਵੀ ਰਹੇ ਨੇ, ਉਹ ਅਲੱਗ-ਅਲੱਗ ਜਗ੍ਹਾ ਵੀ ਕਿਤੇ ਰਹੇ ਨੇ। ਦੇਖੋ ਮੇਰੀ ਗੱਲ ਸੁਣੋ, ਮੇਰੇ ਕੋਲੇ ਜੋ ਅੱਜ ਤੋਂ 10 ਸਾਲ ਪਹਿਲਾਂ ਫੋਨ ਤੇ ਅੱਜ ਵੀ ਉਹੀ ਆ। ਠੀਕ ਹੈ, ਉਹਨਾਂ ਨੂੰ ਭੁੱਲਰ ਸਾਹਿਬ ਨੂੰ ਬਿਠਾ ਕੇ ਪੁੱਛ ਲਓ ਵੀ ਸ਼ਮਸ਼ੂਦੀਨ ਨੂੰ ਜਾਣਦੇ ਹੋ ਤੁਸੀਂ? ਮੇਰੇ ਲੋਕੇਸ਼ਨ ਕਢਾ ਲਓ ਵੀ ਅੱਜ ਤੱਕ ਮੈਂ ਕਦੇ ਉਹਨਾਂ ਨੂੰ ਮਿਲਿਆ ਜਾ ਕੇ, ਮੇਰੀ ਕੋਈ ਫੋਟੋ ਹੈਗੀ, ਮੇਰੀ ਕੋਈ ਉਹਨਾਂ ਨਾਲ ਫੋਨ ਡਿਟੇਲ ਹੈਗੀ ਆ, ਮੈਂ ਕਦੇ ਉਹਨਾਂ ਦੇ ਕਿਤੇ ਜਗ੍ਹਾ ਜਾ ਕੇ ਮਤਲਬ ਮੈਨੂੰ ਇਹ ਤਾਂ ਦੱਸਣ ਵੀ ਭਾਈ ਤੇਰੀ ਮੁਲਾਕਾਤ ਹੋਈ ਹੈ, ਤੈਨੇ ਕਦੇ ਉਹਨੂੰ ਮਿਲਿਆ ਜਾਂ ਤੇਰੀ ਕੋਈ ਉਹਦੇ ਨਾਲ ਜਾਣ ਪਛਾਣ ਹੈ। ਯਾਰ ਉਹ ਮੇਰੇ ਨਾਂ ਵੀ ਨਹੀਂ ਜਾਣਦਾ ਹੋਣਾ ਬੰਦਾ। ਇਹ ਕੀ ਹੈ ਤਾਂ ਤੁਹਾਨੂੰ ਦੱਸਦਾ, ਤੁਹਾਨੇ ਨਾ ਆਪਣੇ ਜਿਹੜੇ ਇਹ ਕੁਝ ਹੋ ਰਿਹਾ ਮੇਰੇ ਨਾਲ, ਮੇਰਾ ਕਸੂਰ ਸਿਰਫ ਇੰਨਾ ਵੀ ਮੈਂ ਹਿੰਦੁਸਤਾਨ ਦਾ ਇੱਕ ਨਾਗਰਿਕ ਹਾਂ। ਮੈਨੇ ਸੰਵਿਧਾਨ ਮੁਤਾਬਕ ਸਿਰਫ ਇੱਕ ਇਨਫੋਰਮੇਸ਼ਨ ਦੇ ਦਿੱਤੀ ਜਾ ਕੇ ਸਰਕਾਰ ਨੂੰ ਵੀ ਸਾਰਾ ਮੈਨੂੰ ਆਡੀਓ ਮਿਲੀ ਸੀ ਵੀ ਇਹ ਤੇ ਜੋ ਬਣਦੀ ਕਾਰਵਾਈ ਕਰਤੇ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਸਟਾਰਟ ਹੋ ਗਈ। ਮੇਰਾ ਸਿਰਫ ਇੰਨਾ ਕਸੂਰ ਹੈ। ਹੁਣ ਉਹਨੂੰ ਕਾਊਂਟਰ ਕਰਨ ਵਾਸਤੇ ਦੇਖੋ ਤੁਸੀਂ ਮੁੰਡੇ ਦੀ ਅਕੀਲ ਦੀ ਵੀਡੀਓ ਦੇਖੀ ਹੋਊਗੀ ਵੀ ਇਹ ਬੰਦੇ ਦੀ ਇਮੇਜ ਸਟੈਬਲਿਸ਼ ਕਰਦਾ। ਹੁਣ ਉਹ ਤੁਸੀਂ ਅੱਜ ਦੇਖੋ, ਕਦੇ ਉਹ ਮੇਰੇ ਤੇ ਇਲਜ਼ਾਮ ਲਾਉਂਦਾ ਵੀ ਇਹ ਭੁੱਲਰ ਸਾਹਿਬ ਨਾਲ ਇਹਦੀ ਦੋਸਤੀ ਸੀ, ਕਦੇ ਕੁਛ ਕਰਦਾ, ਕਦੇ ਕੁਛ। ਵੀ ਦੱਸੋ ਮੇਰੀ ਗੱਲ ਸੁਣੋ, ਭੁੱਲਰ ਸਾਹਿਬ ਨਾਲ ਮੇਰੀ ਦੋਸਤੀ ਹੈ ਤਾਂ ਮੈਨੂੰ ਬਿਠਾ ਲਓ, ਮੈਂ ਤਾਂ ਕੋਈ ਦਿੱਕਤ ਨਹੀਂ, ਮੈਨੂੰ ਤਾਂ ਭੁੱਲਰ ਸਾਹਿਬ ਨੂੰ ਹੀ ਪੁੱਛ ਲਓ ਵੀ ਉਹਨੂੰ ਜਾਣਦੇ ਹੋ।
ਅਨਵਰ ਮਹਿਬੂਬ ਇਹ ਕਹਿ ਕੇ ਗਏ ਨੇ ਕਿ ਕ੍ਰਿਸ਼ਾਨੂ ਵਾਂਗੂ ਦਲਾਲੀ ਕਰਦੇ ਸੀ ਔਰ ਸਾਨੂੰ ਕਹਿੰਦੇ ਸੀ, ਤੁਹਾਡੇ ਵੀ ਉਹ ਕਰੀਬੀ ਰਹੇ ਹੋਣਗੇ ਕਿਸੇ ਟਾਈਮ।
ਸਰ ਦੇਖੋ, ਅਨਵਰ ਮਹਿਬੂਬ ਨੂੰ ਮਲੇਰਕੋਟਲਾ ਸਾਰਾ ਜਾਣਦਾ।
ਤੁਹਾਡੀ ਯਾਰੀ ਹੈ ਸੀ ਉਹਨਾਂ ਨਾਲ?
ਦੇਖੋ ਮੈਂ ਤੁਹਾਨੂੰ ਦੱਸਦਾ ਵੀ ਮੈਂ ਇਹਨਾਂ ਨਾਲ ਆਲਮ ਸਾਹਿਬ ਦੇ ਨਾਲ ਜਦ ਥੇ ਅਸੀਂ ਜਾਂ ਆਲਮ ਸਾਹਿਬ ਨੇ ਇਹਨਾਂ ਨੂੰ ਕੱਢੀ ਥਾਂ ਤਾਂ ਕਿਉਂਕਿ ਇਹਨਾਂ ਨੇ 90,000 ਰੁਪਈਆ ਮਾਝੀ ਦਾ ਖਾ ਲਿਆ ਸੀ ਜਿਹੜਾ ਕਿ ਵਕਫ ਬੋਰਡ ਚੋਂ ਦਿੱਤਾ ਸੀ। ਤੇ ਹੁਣ ਇਹਨਾਂ ਨੇ ਹਾਂਜੀ, ਇਹ ਸਾਰੇ ਮਲੇਰਕੋਟਲੇ ਨੂੰ ਪੁੱਛ ਲਓ ਜੀ।
ਬਹੁਤ ਵੱਡੀ ਗੱਲ ਹੈ।
ਅੱਛਾ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਰਜੀਆ ਸੁਲਤਾਨਾ, ਇਹਨਾਂ ਨੇ 10 ਲੱਖ ਰੁਪਈਆ ਦਿੱਤਾ ਪ੍ਰੈਸ ਕਲੱਬ ਵਾਸਤੇ। ਉਹ ਅਨਵਰ ਮਹਿਬੂਬ ਸਾਹਿਬ ਨੂੰ ਪੁੱਛੋ ਵੀ 10 ਲੱਖ ਕਿੱਥੇ ਆ ਉਹ?